ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮੇਰੇ ਪਤੀ ਦੇਵ ਦਾ, ਮੇਰੇ ਹਸਬੈਂਡ ਦਾ ਜਨਮ ਦਿਨ ਜੀ। ਤੇ ਲਓ ਜੀ, ਇਹਨਾਂ ਨੂੰ ਜ਼ਰੂਰ ਦਿਓ ਜੀ ਆਪਣੀਆਂ ਆਪਣੀਆਂ ਬੈਸਟ ਵਿਸ਼ਿਜ਼। ਤੇ ਲਓ ਜੀ, ਇਹ ਹੋ ਗਏ ਨੇ ਜੀ ਰੈਡੀ ਤੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਮੱਥਾ ਟੇਕ ਕੇ ਤੇ ਚੱਲ ਪਏ ਜੀ ਇਹ ਦਫ਼ਤਰ ਨੂੰ। ਤੇ ਲਓ ਜੀ, ਬਹੁਤ ਲੇਟ ਹੋ ਗਏ ਸੀਗੇ ਤੇ ਛੋਟਾ ਜਿਹਾ ਕਲਿੱਪ ਬਣਾਉਣ ਦਾ ਹੀ ਟਾਈਮ ਲੱਗਿਆ। ਤੇ ਲਓ ਜੀ, ਇੱਧਰ ਪਹੁੰਚ ਗਏ ਜੀ ਦਫ਼ਤਰ ਦੇ ਵਿੱਚ। ਸਭ ਤੋਂ ਪਹਿਲਾਂ ਇਹਨਾਂ ਜਾਂਦਿਆਂ ਨੂੰ ਉਹਨਾਂ ਨੇ, ਦਫ਼ਤਰ ਵਾਲਿਆਂ ਨੇ ਇਹਨਾਂ ਲਈ ਕੇਕ ਵਗੈਰਾ ਲਿਆ ਕੇ ਰੱਖਿਆ ਹੋਇਆ ਸੀਗਾ ਤੇ ਸਾਰੇ ਸੈਲੀਬ੍ਰੇਸ਼ਨ ਕੀਤਾ ਉਹਨਾਂ ਨੇ, ਸਾਰਿਆਂ ਨੇ ਪੂਰਾ ਇਹਨੂੰ ਇੰਜੋਏ ਕੀਤਾ ਜੀ ਇਹਨਾਂ ਦੇ ਜਨਮ ਦਿਨ ਨੂੰ ਤੇ ਆਪਣੀ ਆਪਣੀ ਵਿਸ਼ ਜ਼ਰੂਰ ਦਿੱਤੀ ਹੈ ਜੀ। ਇਹ ਸਾਰੇ ਟੀਚਰ ਸਾਹਿਬਾਨ ਸਭ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਐਪਰੀਸ਼ੀਏਟ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਮੇਰੇ ਹਸਬੈਂਡ ਦਾ ਜਨਮ ਦਿਨ ਮਨਾਇਆ, ਉਹਨਾਂ ਲਈ ਮੈਂ ਸਪੈਸ਼ਲੀ ਦਿਲ ਤੋਂ thanks ਕਰੂੰਗੀ ਜੀ। ਤੇ ਆਪਣਾ ਆਪਣਾ ਆਸ਼ੀਰਵਾਦ ਦਿੱਤਾ, ਕੁਝ ਬੜੇ ਨੇ, ਕੁਝ ਛੋਟੇ ਨੇ ਜੀ, ਤੇ ਸਾਰਿਆਂ ਨੇ ਇਸ ਪਲ ਨੂੰ ਬਹੁਤ ਇੰਜੋਏ ਕੀਤਾ, ਕਿਉਂਕਿ ਦਫ਼ਤਰ ਦੇ ਵਿੱਚ ਸਾਰਿਆਂ ਦੇ ਹੀ ਜਨਮ ਦਿਨ ਸੈਲੀਬ੍ਰੇਟ ਕੀਤੇ ਜਾਂਦੇ ਨੇ। ਅੱਗੇ ਆਪਾਂ ਵੀਡੀਓ ਨਹੀਂ ਪਾ ਸਕੇ ਜੀ, ਕਿਉਂਕਿ ਕੁਝ ਥੋੜ੍ਹਾ ਜਿਹਾ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਉਸ ਟਾਈਮ ਕੰਪਿਊਟਰ ਦੇ ਵਿੱਚ। ਤੇ ਹੁਣ ਆਪਾਂ ਨੇ ਜਨਮ ਦਿਨ ਦੀ ਵੀਡੀਓ ਇਹਨਾਂ ਨੇ ਬਣਾਈ ਨਹੀਂ ਜੀ ਹੈਗੀ, ਕਿਉਂਕਿ ਇਹਦੇ ਪਾਪਾ ਦਾ ਫੋਨ ਹੈਂਗ ਹੋ ਗਿਆ ਸੀਗਾ ਤੇ ਇਸ ਕਰਕੇ ਆਪਾਂ ਨੇ ਵੀਡੀਓ ਨਹੀਂ ਬਣਾਈ। ਤੇ ਆਪਾਂ ਨੇ ਫੋਟੋ ਹੈ ਜੀ, ਕਲਿੱਪ, ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਫੋਟੋਆਂ ਖਿੱਚੀਆਂ ਨੇ ਤੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਸਾਰੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਜੀ। ਬਹੁਤ ਸਾਰੇ ਸਟਾਫ ਮੈਂਬਰ ਸੀਗੇ ਤੇ ਕਈ ਜਣੇ ਰਹਿ ਵੀ ਗਏ ਨੇ ਜੀ, ਕਿਉਂਕਿ ਥੋੜ੍ਹਾ ਛੁੱਟੀਆਂ ਦਿਨ ਚੱਲਦੇ ਜੀ। ਸੈਲੀਬ੍ਰੇਸ਼ਨ ਆਪਾਂ ਘਰ ਦੇ ਵਿੱਚ ਨਹੀਂ ਕਰਾਂਗੇ ਜੀ, ਕਿਉਂਕਿ ਸ਼ਹੀਦਾਂ ਦੇ ਦਿਨ ਚੱਲਦੇ ਨੇ ਜੀ, ਇਸ ਕਰਕੇ। ਤੇ ਲਓ ਜੀ, ਇਹ ਮਿਲੀ ਹੈ ਜੀ ਆਪਾਂ ਨੂੰ ਫੋਟੋ, ਬਹੁਤ ਵਧੀਆ ਫੋਟੋ ਹੈ ਜੀ। ਤੇ ਮੇਰੇ ਬਹੁਤ ਦਿਲ ਨੂੰ ਸਕੂਨ ਮਿਲਿਆ ਐਦਾਂ ਦੀ ਫੋਟੋ ਜਦੋਂ ਘਰ ਦੇ ਵਿੱਚ ਪ੍ਰਵੇਸ਼ ਕੀਤੀ, ਬਹੁਤ, ਉਹ ਵੀ ਇਹਦੇ ਜਨਮ ਦਿਨ ਵਾਲੇ ਦਿਨ, ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੇ ਸਪੈਸ਼ਲੀ ਦਿਲੋਂ thanks ਕਰਦੇ ਹਾਂ ਜੀ। ਤੇ ਬਹੁਤ ਸੋਹਣੀ ਫੋਟੋ ਹੈ ਜੀ, ਬਹੁਤ ਵਧੀਆ ਹੈ ਜੀ। ਤੇ ਹੁਣ ਆਪਾਂ ਇਹਨੂੰ ਘਰ ਦੇ ਵਿੱਚ ਲਾਵਾਂਗੇ, ਉਹ ਵੀ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਜੀ। ਤੇ ਲਓ ਜੀ, ਇਹ ਦੇਖੋ ਜੀ ਫੋਟੋ, ਬਹੁਤ ਸੋਹਣੀ ਫੋਟੋ ਹੈ ਜੀ ਤੇ ਹਰਮੰਦਰ ਸਾਹਿਬ ਦੀ ਫੋਟੋ ਹੈ ਜੀ। ਮੇਰੇ ਲਈ ਤਾਂ ਬਹੁਤ ਵੱਡਾ ਗਿਫਟ ਹੈ ਜੀ, ਮੇਰੇ ਲਈ ਤਾਂ ਬਹੁਤ ਲੱਕੀ ਚੀਜ਼ ਹੈ ਜੀ ਇਹ ਕਿ ਹਰਮੰਦਰ ਸਾਹਿਬ ਦੀ ਫੋਟੋ ਸਾਨੂੰ ਜਨਮ ਦਿਨ ਵਾਲੇ ਦਿਨ ਮਿਲੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜੀ ਥੋੜ੍ਹਾ ਜਿਹਾ ਕਰਦੇ ਹਾਂ ਜੀ ਆਪਣਾ ਇੰਜੋਏ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ ਘਰ ਤੋਂ ਤੇ ਆਪਾਂ ਆਪਣੇ ਸ਼ਹਿਰ 'ਚ ਹੀ ਥੋੜ੍ਹਾ ਜਿਹਾ ਇੱਕ ਆਊਟਿੰਗ ਕਰਕੇ ਆਉਂਦੇ ਹਾਂ ਜੀ, ਥੋੜ੍ਹਾ ਜਿਹਾ ਬੇਟੀ ਨੂੰ ਘੁਮਾ ਕੇ ਲੈ ਕੇ ਆਉਂਦੇ ਜੀ। ਥੋੜ੍ਹੀ ਜਿਹੀ ਸਟ੍ਰੈਸ ਹੁੰਦੀ ਹੈ ਜੀ ਪੜ੍ਹਾਈਆਂ ਦੀ, ਤੁਹਾਨੂੰ ਪਤਾ ਹੀ ਹੈ ਜੀ, ਇੱਕ ਤੁਹਾਨੂੰ ਪਤਾ ਹੀ ਹੈ ਜੀ, ਬਸ ਥੋੜ੍ਹਾ ਜਿਹਾ ਇੰਜੋਏ ਨਹੀਂ ਕਰਿਆ ਜਾਂਦਾ। ਤੇ ਰਾਤ ਦਾ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਜੀ। ਦੇਖਦੇ ਹਾਂ ਆਪਾਂ ਸਟਰੀਟ ਤੇ ਜਾ ਕੇ ਦੇਖਦੇ ਹਾਂ ਜੀ, ਕੁਛ ਖਾਣ ਪੀਣ ਦਾ ਦੇਖਦੇ ਹਾਂ ਬੇਟੀ ਲਈ, ਤੇ ਇਹਦੇ ਲਈ ਹੀ ਜ਼ਿਆਦਾਤਰ ਆਪਾਂ ਲੈ ਕੇ ਆਵਾਂਗੇ ਜੀ। ਆਪਾਂ ਨੇ ਬਾਕੀ ਬਰਥਡੇ ਸੈਲੀਬ੍ਰੇਟ ਆ ਜੀ ਆਪਾਂ ਨਹੀਂ ਕਰਦੇ, ਆਪਾਂ ਅੱਗੇ ਕਰ ਦਾਂਗੇ, ਥੋੜ੍ਹਾ ਡਿਲੇ ਕਰ ਦਾਂਗੇ ਜੀ। ਤੇ ਦੇਖਦੇ ਹਾਂ, ਸ਼ਾਇਦ ਅਸੀਂ ਪਿੰਡ ਪਾਪਾ ਜੀ ਨਾਲ ਜਾ ਕੇ ਜਨਮ ਦਿਨ ਮਨਾ ਕੇ ਆਈਏ ਜੀ।
ਕਿਉਂਕਿ ਫਾਦਰ ਸਾਹਿਬ ਨਾਲ ਵੀ ਕਾਫੀ ਟਾਈਮ, 2 ਸਾਲ ਹੋ ਗਏ ਆਪਾਂ ਨੇ ਮਨਾਇਆ ਨਹੀਂ ਜੀ, ਇਸ ਕਰਕੇ। ਤੇ ਇਸ ਵਾਰੀ ਸਲਾਹ ਹੈ ਜੀ, ਆਪਾਂ ਦੇਖਦੇ ਹਾਂ। ਤੇ ਆਪਾਂ ਚਾਹੇ ਥੋੜ੍ਹਾ ਲੇਟ ਪਾ ਦਈਏ ਵੀਡੀਓ ਉਹ, ਤੇ ਆਪਾਂ ਜਨਮ ਦਿਨ ਜਾ ਕੇ ਆਵਾਂਗੇ। ਜਿਸ ਦਿਨ ਪਿੰਡ ਗਏ ਤਾਂ ਪਾਪਾ ਜੀ ਨਾਲ ਆਪਾਂ ਜਨਮ ਦਿਨ ਜ਼ਰੂਰ ਸੈਲੀਬ੍ਰੇਟ ਕਰਕੇ ਆਵਾਂਗੇ। ਤੇ ਲਓ ਜੀ, ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ। ਦੇਖੋ, ਅਜੇ ਵੀ ਲੜੀਆਂ ਲੱਗੀਆਂ ਹੋਈਆਂ ਨੇ ਜੀ। ਬਹੁਤ ਸੋਹਣਾ ਵਿਊ ਹੈ। ਅਸੀਂ ਥੋੜ੍ਹਾ ਜਿਹਾ ਦੂਰ ਗਏ ਸੀਗੇ ਖਾਣ ਵਾਸਤੇ, ਤੇ ਦੇਖਦੇ ਹਾਂ ਜੀ ਉੱਥੇ ਜੇਕਰ ਹੋਇਆ ਟਾਈਮ ਤੇ ਆਪਾਂ ਖਾ ਕੇ ਆਵਾਂਗੇ, ਨਹੀਂ ਤਾਂ ਫਿਰ ਆਪਾਂ ਘਰ ਹੀ ਲੈ ਕੇ ਆਵਾਂਗੇ ਜੀ, ਕਿਉਂਕਿ ਉੱਥੇ ਭੀੜ ਵੀ ਹੁੰਦੀ ਹੈ ਜੀ ਕਾਫੀ ਬਹੁਤ। ਸਾਡੇ ਸ਼ਹਿਰ ਦੇ ਸਾਰੇ ਲੋਕੀ ਉੱਥੇ ਹੀ ਜਾਂਦੇ ਨੇ ਜ਼ਿਆਦਾਤਰ। ਬਹੁਤ ਵਧੀਆ ਫੂਡ ਮਿਲਦਾ ਜੀ ਉੱਥੇ ਖਾਣ ਨੂੰ, ਫਰੈਸ਼ ਹੁੰਦਾ, ਤਾਜ਼ਾ ਹੁੰਦਾ ਤੇ ਸਾਫ਼ ਸੁਥਰਾ ਹੁੰਦਾ ਹੈ ਜੀ, ਤੇ ਕੋਈ ਐਡਾ ਮਿਲਾਵਟ ਨਹੀਂ ਹੁੰਦੀ ਤੇ ਬਹੁਤ ਸੋਹਣਾ ਹੈ ਜੀ ਉੱਥੇ, ਖਾਣ ਪੀਣ ਨੂੰ ਦਿਲ ਵੀ ਕਰਦਾ ਹੈ ਜੀ। ਤੇ ਬਾਕੀ ਦੇਖਦੇ ਹਾਂ ਜੀ ਉੱਥੇ ਜਾ ਕੇ ਕੀ ਬਣਦਾ ਜੀ। ਅਸੀਂ ਤਿਆਰ ਨਹੀਂ ਜੀ ਹੋਏ, ਇਹਦੇ ਪਾਪਾ ਤਿਆਰ ਹੋਏ ਸੀਗੇ ਤੇ ਥੋੜ੍ਹਾ ਜਿਹਾ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ। ਆਪਾਂ ਗੁਰਦੁਆਰਾ ਸਾਹਿਬ ਵੀ ਗਏ ਸੀਗੇ ਤੇ ਲਓ ਹੁਣ ਚੱਲਦੇ ਹਾਂ ਆਪਾਂ ਸ਼ਾਪ ਤੇ। ਤੇ ਲਓ ਜੀ, ਦੇਖਦੇ ਹਾਂ ਜੀ ਆਪਾਂ। ਤੇ ਆਪਾਂ ਲਓ ਜੀ ਪਹੁੰਚ ਗਏ ਜੀ ਉਹ ਸ਼ਾਪ ਤੇ। ਦੇਖਦੇ ਹਾਂ ਜੀ, ਗੱਡੀ ਪਾਰਕ ਕਰਨ ਨੂੰ ਵੀ ਜਗ੍ਹਾ ਨਹੀਂ ਜੀ ਹੈਗੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਹੀ ਭੀੜ ਹੁੰਦੀ ਹੈ ਜੀ, ਇਸ ਕਰਕੇ। ਤੇ ਸ਼ਾਇਦ ਹੁਣ ਆਪਾਂ ਨੂੰ ਪੈਕ ਕਰਾ ਕੇ ਹੀ ਘਰ ਲੈ ਕੇ ਜਾਣਾ ਪਏਗਾ ਜੀ। ਤੇ ਲਓ ਜੀ, ਜੋ ਜੋ ਲੈ ਕੇ ਆਂਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਬੇਟੀ ਲਈ ਸਪੈਸ਼ਲ ਲੈ ਕੇ ਆਏ ਜੀ, ਕਿਉਂਕਿ ਬੇਟੀ ਨੂੰ ਅਸੀਂ ਬਾਹਰ ਦਾ ਕਦੇ ਕਦੇ ਹੀ ਖਵਾਉਂਦੇ ਹਾਂ ਜੀ, ਇਸ ਕਰਕੇ ਬੱਚਿਆਂ ਨੂੰ ਘੱਟ ਹੀ ਖਵਾਉਣਾ ਚਾਹੀਦਾ ਜੀ ਬਾਹਰ ਦਾ। ਜ਼ਿਆਦਾਤਰ ਮੈਂ ਘਰ ਹੀ ਬਣਾਉਂਦੀ ਹੁੰਦੀ ਹਾਂ। ਤੇ ਲਓ ਜੀ, ਬੇਟੀ ਦਾ ਫੂਡ ਦੇਖੋ ਜੀ, ਜੋ ਜੋ ਇਹਨੇ ਆਰਡਰ ਕੀਤਾ, ਆਪੇ ਹੀ ਆਰਡਰ ਕੀਤਾ, ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਤੁਸੀਂ ਵੀ ਇੰਜੋਏ ਕਰਿਓ ਜੀ ਇਸ ਵੀਡੀਓ ਨੂੰ, ਤੇ ਪੂਰਾ ਪੂਰਾ ਇੰਜੋਏ ਕਰਿਓ, ਤੇ ਮੇਰੇ ਹਸਬੈਂਡ ਨੂੰ ਆਪਣਾ ਆਪਣਾ ਬੈਸਟ ਵਿਸ਼ਿਜ਼ ਜ਼ਰੂਰ ਲਿਖ ਕੇ ਜਾਇਓ ਜੀ। ਤੇ ਬਾਬਾ ਜੀ ਇਹਨਾਂ ਦੀ ਸਿਹਤ ਵਿੱਚ ਵਾਧਾ ਕਰੇ, ਤੰਦਰੁਸਤ ਰੱਖੇ, ਇਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ, ਬਾਬਾ ਜੀ ਸੁਮੱਤ ਬਖਸ਼ੇ। ਤੇ ਅਸੀਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣ ਗਏ ਸੀਗੇ, ਤੇ ਗੁਰਦੁਆਰਾ ਸਾਹਿਬ ਅਸੀਂ ਜਾਂਦੇ ਹੋਏ ਥੋੜ੍ਹਾ ਜਿਹਾ ਲੇਟ ਗਏ ਸੀਗੇ। ਗੁਰਦੁਆਰਾ ਸਾਹਿਬ 'ਚ ਵੀ ਅਸੀਂ ਮੱਥਾ ਟਿਕਾ ਕੇ ਲੈ ਕੇ ਆਏ ਸੀਗੇ ਇਹਦੇ ਪਾਪਾ ਨੂੰ ਵੀ, ਤੇ ਅਸੀਂ ਵੀ ਟੇਕ ਕੇ ਆਏ ਸੀਗੇ। ਤੇ ਲਓ ਜੀ, ਜੋ ਜੋ ਬੇਟੀ ਨੇ ਆਰਡਰ ਕੀਤਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਸਬਸਕ੍ਰਾਈਬ ਨਾ ਭੁੱਲਿਓ ਜੀ, ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਕੇ ਜਾਇਓ ਜੀ। Thank you ਜੀ।